ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਸੁੰਦਰ ਦਿਖਣਾ ਚਾਹੁੰਦਾ ਹੈ। ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟਸ ਜਿਹੜੇ ਆ ਆਪਣੇ ਫੇਸ ਤੇ ਇਸਤੇਮਾਲ ਕਰਦੇ ਨੇ। ਕਈ ਵਾਰ ਜਿਹੜੇ ਆ ਇਹ ਜਿਹੜੇ ਪ੍ਰੋਡਕਟ ਆ ਇਫੈਕਟ ਵੀ ਕਰ ਜਾਂਦੇ ਨੇ, ਪਰ ਅੱਜ ਤੁਹਾਨੂੰ ਦੱਸਾਂਗੇ ਕਿ ਤੁਸੀਂ ਗਲਾਸ ਸਕਿਨ ਜਿਹੜੀ ਕਿਵੇਂ ਪਾ ਸਕਦੇ ਹੋ। ਬਹੁਤ ਸਾਰੇ ਟ੍ਰੀਟਮੈਂਟ ਵੀ ਲੋਕ ਕਰਵਾਉਂਦੇ ਨੇ ਤੇ ਅਜਿਹੇ ਦੇ ਵਿੱਚ ਅੱਜ ਤੁਹਾਨੂੰ ਖਾਸ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦਰਅਸਲ ਸਕਿਨ ਨੂੰ ਪਰਫੈਕਟ ਬਣਾਉਣ ਦੇ ਲਈ ਤੁਹਾਨੂੰ ਕੀ ਕਰਨਾ ਚਾਹੀਦਾ? ਅਗਰ ਤੁਹਾਡੀ ਸਕਿਨ ਡਰਾਈ ਰਹਿੰਦੀ ਹੈ, ਤੁਸੀਂ ਭੋਜਨ ਦੇ ਵਿੱਚ ਦੇਸੀ ਘਿਓ ਨੂੰ ਜ਼ਰੂਰ ਐਡ ਕਰੋ। ਦੂਜਾ, ਜੇਕਰ ਤੁਹਾਡੀ ਸਕਿਨ ਬਹੁਤ ਗਰਮ ਰਹਿੰਦੀ ਹੈ ਤਾਂ ਮੁਹਾਸੇ ਨਿਕਲਦੇ ਨੇ, ਤਾਂ ਤੁਸੀਂ ਧਨੀਆ ਪਾਊਡਰ ਦਾ ਸਵੇਰੇ ਤੇ ਸ਼ਾਮ ਸੇਵਨ ਜ਼ਰੂਰ ਕਰੋ, ਜਾਂ ਫਿਰ ਤੁਸੀਂ ਕਿਸ਼ਮਿਸ਼ ਨੂੰ ਭਿਓ ਕੇ ਖਾ ਸਕਦੇ ਹੋ। ਤੀਜਾ, ਜੇਕਰ ਤੁਹਾਡੀ ਸਕਿਨ ਬਹੁਤ ਜ਼ਿਆਦਾ ਆਇਲੀ ਹੈ ਤਾਂ ਬਲੈਕ ਹੈਡਸ ਬਹੁਤ ਜ਼ਿਆਦਾ ਹੁੰਦੇ ਨੇ, ਤਾਂ ਤੁਸੀਂ ਗਰਮ ਪਾਣੀ ਪੀਓ ਤੇ ਭੋਜਨ ਦੇ ਵਿੱਚ ਕਾਲੇ ਚਨੇ ਜਿਹੜਾ ਉਸ ਦਾ ਸੇਵਨ ਕੀਤਾ ਜਾਵੇ, ਤਾਂ ਜੋ ਇਹ ਤਿੰਨ ਚੀਜ਼ਾਂ ਜੋ ਤੁਹਾਡੀ ਸਕਿਨ ਨੂੰ ਪਰਫੈਕਟ ਬਣਾਉਂਦੀਆਂ ਨੇ। ਇਸ ਤਰ੍ਹਾਂ ਦੇ ਹੋਰ ਵੀ ਬਿਊਟੀ ਟਿਪਸ ਜਾਣਨ ਦੇ ਲਈ ਦੇਖਦੇ ਰਹੋ Daily Health ਚੈਨਲ। ਧੰਨਵਾਦ। ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਸੁੰਦਰ ਦਿਖਣਾ ਚਾਹੁੰਦਾ ਹੈ। ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟਸ ਜਿਹੜੇ ਆ ਆਪਣੇ ਫੇਸ ਤੇ ਇਸਤੇਮਾਲ ਕਰਦੇ ਨੇ। ਕਈ ਵਾਰ ਜਿਹੜੇ ਆ ਇਹ ਜਿਹੜੇ ਪ੍ਰੋਡਕਟ ਆ ਇਫੈਕਟ ਵੀ ਕਰ ਜਾਂਦੇ ਨੇ, ਪਰ ਅੱਜ ਤੁਹਾਨੂੰ ਦੱਸਾਂਗੇ ਕਿ ਤੁਸੀਂ ਗਲਾਸ ਸਕਿਨ ਜਿਹੜੀ ਕਿਵੇਂ ਪਾ ਸਕਦੇ ਹੋ। ਬਹੁਤ ਸਾਰੇ ਟ੍ਰੀਟਮੈਂਟ ਵੀ ਲੋਕ ਕਰਵਾਉਂਦੇ ਨੇ ਤੇ ਅਜਿਹੇ ਦੇ ਵਿੱਚ ਅੱਜ ਤੁਹਾਨੂੰ ਖਾਸ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦਰਅਸਲ ਸਕਿਨ ਨੂੰ ਪਰਫੈਕਟ ਬਣਾਉਣ ਦੇ ਲਈ ਤੁਹਾਨੂੰ ਕੀ ਕਰਨਾ ਚਾਹੀਦਾ? ਅਗਰ ਤੁਹਾਡੀ ਸਕਿਨ ਡਰਾਈ ਰਹਿੰਦੀ ਹੈ, ਤੁਸੀਂ ਭੋਜਨ ਦੇ ਵਿੱਚ ਦੇਸੀ ਘਿਓ ਨੂੰ ਜ਼ਰੂਰ ਐਡ ਕਰੋ। ਦੂਜਾ, ਜੇਕਰ ਤੁਹਾਡੀ ਸਕਿਨ ਬਹੁਤ ਗਰਮ ਰਹਿੰਦੀ ਹੈ ਤਾਂ ਮੁਹਾਸੇ ਨਿਕਲਦੇ ਨੇ, ਤਾਂ ਤੁਸੀਂ ਧਨੀਆ ਪਾਊਡਰ ਦਾ ਸਵੇਰੇ ਤੇ ਸ਼ਾਮ ਸੇਵਨ ਜ਼ਰੂਰ ਕਰੋ, ਜਾਂ ਫਿਰ ਤੁਸੀਂ ਕਿਸ਼ਮਿਸ਼ ਨੂੰ ਭਿਓ ਕੇ ਖਾ ਸਕਦੇ ਹੋ। ਤੀਜਾ, ਜੇਕਰ ਤੁਹਾਡੀ ਸਕਿਨ ਬਹੁਤ ਜ਼ਿਆਦਾ ਆਇਲੀ ਹੈ ਤਾਂ ਬਲੈਕ ਹੈਡਸ ਬਹੁਤ ਜ਼ਿਆਦਾ ਹੁੰਦੇ ਨੇ, ਤਾਂ ਤੁਸੀਂ ਗਰਮ ਪਾਣੀ ਪੀਓ ਤੇ ਭੋਜਨ ਦੇ ਵਿੱਚ ਕਾਲੇ ਚਨੇ ਜਿਹੜਾ ਉਸ ਦਾ ਸੇਵਨ ਕੀਤਾ ਜਾਵੇ, ਤਾਂ ਜੋ ਇਹ ਤਿੰਨ ਚੀਜ਼ਾਂ ਜੋ ਤੁਹਾਡੀ ਸਕਿਨ ਨੂੰ ਪਰਫੈਕਟ ਬਣਾਉਂਦੀਆਂ ਨੇ। ਇਸ ਤਰ੍ਹਾਂ ਦੇ ਹੋਰ ਵੀ ਬਿਊਟੀ ਟਿਪਸ ਜਾਣਨ ਦੇ ਲਈ ਦੇਖਦੇ ਰਹੋ Daily Health ਚੈਨਲ। ਧੰਨਵਾਦ। ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਸੁੰਦਰ ਦਿਖਣਾ ਚਾਹੁੰਦਾ ਹੈ। ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟਸ ਜਿਹੜੇ ਆ ਆਪਣੇ ਫੇਸ ਤੇ ਇਸਤੇਮਾਲ ਕਰਦੇ ਨੇ। ਕਈ ਵਾਰ ਜਿਹੜੇ ਆ ਇਹ ਜਿਹੜੇ ਪ੍ਰੋਡਕਟ ਆ ਇਫੈਕਟ ਵੀ ਕਰ ਜਾਂਦੇ ਨੇ, ਪਰ ਅੱਜ ਤੁਹਾਨੂੰ ਦੱਸਾਂਗੇ ਕਿ ਤੁਸੀਂ ਗਲਾਸ ਸਕਿਨ ਜਿਹੜੀ ਕਿਵੇਂ ਪਾ ਸਕਦੇ ਹੋ। ਬਹੁਤ ਸਾਰੇ ਟ੍ਰੀਟਮੈਂਟ ਵੀ ਲੋਕ ਕਰਵਾਉਂਦੇ ਨੇ ਤੇ ਅਜਿਹੇ ਦੇ ਵਿੱਚ ਅੱਜ ਤੁਹਾਨੂੰ ਖਾਸ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦਰਅਸਲ ਸਕਿਨ ਨੂੰ ਪਰਫੈਕਟ ਬਣਾਉਣ ਦੇ ਲਈ ਤੁਹਾਨੂੰ ਕੀ ਕਰਨਾ ਚਾਹੀਦਾ? ਅਗਰ ਤੁਹਾਡੀ ਸਕਿਨ ਡਰਾਈ ਰਹਿੰਦੀ ਹੈ, ਤੁਸੀਂ ਭੋਜਨ ਦੇ ਵਿੱਚ ਦੇਸੀ ਘਿਓ ਨੂੰ ਜ਼ਰੂਰ ਐਡ ਕਰੋ। ਦੂਜਾ, ਜੇਕਰ ਤੁਹਾਡੀ ਸਕਿਨ ਬਹੁਤ ਗਰਮ ਰਹਿੰਦੀ ਹੈ ਤਾਂ ਮੁਹਾਸੇ ਨਿਕਲਦੇ ਨੇ, ਤਾਂ ਤੁਸੀਂ ਧਨੀਆ ਪਾਊਡਰ ਦਾ ਸਵੇਰੇ ਤੇ ਸ਼ਾਮ ਸੇਵਨ ਜ਼ਰੂਰ ਕਰੋ, ਜਾਂ ਫਿਰ ਤੁਸੀਂ ਕਿਸ਼ਮਿਸ਼ ਨੂੰ ਭਿਓ ਕੇ ਖਾ ਸਕਦੇ ਹੋ। ਤੀਜਾ, ਜੇਕਰ ਤੁਹਾਡੀ ਸਕਿਨ ਬਹੁਤ ਜ਼ਿਆਦਾ ਆਇਲੀ ਹੈ ਤਾਂ ਬਲੈਕ ਹੈਡਸ ਬਹੁਤ ਜ਼ਿਆਦਾ ਹੁੰਦੇ ਨੇ, ਤਾਂ ਤੁਸੀਂ ਗਰਮ ਪਾਣੀ ਪੀਓ ਤੇ ਭੋਜਨ ਦੇ ਵਿੱਚ ਕਾਲੇ ਚਨੇ ਜਿਹੜਾ ਉਸ ਦਾ ਸੇਵਨ ਕੀਤਾ ਜਾਵੇ, ਤਾਂ ਜੋ ਇਹ ਤਿੰਨ ਚੀਜ਼ਾਂ ਜੋ ਤੁਹਾਡੀ ਸਕਿਨ ਨੂੰ ਪਰਫੈਕਟ ਬਣਾਉਂਦੀਆਂ ਨੇ। ਇਸ ਤਰ੍ਹਾਂ ਦੇ ਹੋਰ ਵੀ ਬਿਊਟੀ ਟਿਪਸ ਜਾਣਨ ਦੇ ਲਈ ਦੇਖਦੇ ਰਹੋ Daily Health channel. ਧੰਨਵਾਦ। ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਸੁੰਦਰ ਦਿਖਣਾ ਚਾਹੁੰਦਾ ਹੈ, ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟਸ ਜਿਹੜੇ ਆ ਆਪਣੇ ਫੇਸ ਤੇ ਇਸਤੇਮਾਲ ਕਰਦੇ ਨੇ। ਕਈ ਵਾਰ ਜਿਹੜੇ ਆ ਇਹ ਜਿਹੜੇ ਪ੍ਰੋਡਕਟ ਆ ਇਫੈਕਟ ਵੀ ਕਰ ਜਾਂਦੇ ਨੇ, ਪਰ ਅੱਜ ਤੁਹਾਨੂੰ ਦੱਸਾਂਗੇ ਕਿ ਤੁਸੀਂ ਗਲਾਸ ਸਕਿਨ ਜਿਹੜੀ ਕਿਵੇਂ ਪਾ ਸਕਦੇ ਹੋ। ਬਹੁਤ ਸਾਰੇ ਟ੍ਰੀਟਮੈਂਟ ਵੀ ਲੋਕ ਕਰਵਾਉਂਦੇ ਨੇ, ਤੇ ਅਜਿਹੇ ਦੇ ਵਿੱਚ ਅੱਜ ਤੁਹਾਨੂੰ ਖਾਸ ਜਿਹੜੀ ਹੈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦਰਅਸਲ ਸਕਿਨ ਨੂੰ ਪਰਫੈਕਟ ਬਣਾਉਣ ਦੇ ਲਈ ਤੁਹਾਨੂੰ ਕੀ ਕਰਨਾ ਚਾਹੀਦਾ? ਅਗਰ ਤੁਹਾਡੀ ਸਕਿਨ ਡਰਾਈ ਰਹਿੰਦੀ ਹੈ, ਤੁਸੀਂ ਭੋਜਨ ਦੇ ਵਿੱਚ ਦੇਸੀ ਘਿਓ ਨੂੰ ਜ਼ਰੂਰ ਐਡ ਕਰੋ। ਦੂਜਾ, ਜੇਕਰ ਤੁਹਾਡੀ ਸਕਿਨ ਬਹੁਤ ਗਰਮ ਰਹਿੰਦੀ ਹੈ ਤਾਂ ਮੁਹਾਸੇ ਨਿਕਲਦੇ ਨੇ, ਤਾਂ ਤੁਸੀਂ ਧਨੀਆ ਪਾਊਡਰ ਦਾ ਸਵੇਰੇ ਤੇ ਸ਼ਾਮ ਸੇਵਨ ਜ਼ਰੂਰ ਕਰੋ, ਜਾਂ ਫਿਰ ਤੁਸੀਂ ਕਿਸ਼ਮਿਸ਼ ਨੂੰ ਭਿਓ ਕੇ ਖਾ ਸਕਦੇ ਹੋ। ਤੀਜਾ, ਜੇਕਰ ਤੁਹਾਡੀ ਸਕਿਨ ਬਹੁਤ ਜ਼ਿਆਦਾ ਆਇਲੀ ਹੈ ਤਾਂ ਬਲੈਕ ਹੈਡਸ ਬਹੁਤ ਜ਼ਿਆਦਾ ਹੁੰਦੇ ਨੇ, ਤਾਂ ਤੁਸੀਂ ਗਰਮ ਪਾਣੀ ਪੀਓ ਤੇ ਭੋਜਨ ਦੇ ਵਿੱਚ ਕਾਲੇ ਚਨੇ ਜਿਹੜਾ ਉਸ ਦਾ ਸੇਵਨ ਕੀਤਾ ਜਾਵੇ, ਤਾਂ ਜੋ ਇਹ ਤਿੰਨ ਚੀਜ਼ਾਂ ਜੋ ਤੁਹਾਡੀ ਸਕਿਨ ਨੂੰ ਪਰਫੈਕਟ ਬਣਾਉਂਦੀਆਂ ਨੇ। ਇਸ ਤਰ੍ਹਾਂ ਦੇ ਹੋਰ ਵੀ ਬਿਊਟੀ ਟਿਪਸ ਜਾਣਨ ਦੇ ਲਈ ਦੇਖਦੇ ਰਹੋ Daily Health ਚੈਨਲ। ਧੰਨਵਾਦ।